ਵੈਸੇ ਵਾਰਡ ਦੇ ਸੇਵਾਦਾਰ ਤੋਂ ਬਾਅਦ ਤੁਸੀਂ ਲੁਧਿਆਣੇ ਦੇ ਡਿਪਟੀ ਮੇਅਰ ਬਣੇ ਹੋ, ਜੋ ਕਿ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਤੁਸੀਂ ਖੁਦ ਦੇ ਵਿੱਚ ਕਿਸੇ ਤਰੀਕੇ ਦਾ ਬਦਲਾਅ ਮਹਿਸੂਸ ਕਰਦੇ ਹੋ?
ਮੈਂ ਅਕਸਰ ਜਦੋਂ ਆਪਣੀਆਂ ਮੀਟਿੰਗਾਂ ਤੋਂ ਟਾਈਮ ਨਿਕਲਦਾ ਵਾ ਕੱਢ ਕੇ ਆਪਣੇ ਵਾਰਡ ਦੇ ਲਈ, ਮੈਂ ਤਾਂ ਫੋਗਿੰਗ ਵੀ ਆਪ ਟਰੈਕਟਰ 'ਤੇ ਬੈਠ ਕੇ ਫੋਗਿੰਗ ਵਗੈਰਾ ਕਰਦਾ ਵਾਂ, ਜਾਂ ਜਿੰਨੇ ਮੇਰੇ ਸਫਾਈ ਸੇਵਕ ਨੇ, ਜਿੰਨੇ ਸਾਡੇ ਬੀ ਐਂਡ ਆਰ ਦੇ ਲੜਕੇ ਨੇ, ਓ ਐਂਡ ਐਮ ਸੈੱਲ ਦੇ ਮਹਿਕਮੇ ਦੇ ਜਿਹੜੇ ਸਾਡੇ ਆਪਣੇ ਮੁਲਾਜ਼ਮ ਨੇ, ਮੈਂ ਆਪ ਜਾ ਕੇ ਗਲੀਆਂ ਵਿੱਚ ਅੱਜ ਵੀ ਉਹਨਾਂ ਨਾਲ ਕੰਮ ਕਰਦਾ ਵਾਂ ਅਤੇ ਮੈਨੂੰ ਖੁਸ਼ੀ ਵੀ ਮਿਲਦੀ ਹੈ ਕਿ ਜਦੋਂ ਆਪਾਂ ਆਪ ਕੰਮ ਕਰਦੇ ਹਾਂ ਜਾ ਕੇ, ਮਨ ਨੂੰ ਚੈਨ ਜਿਹਾ ਮਿਲਦਾ ਅਤੇ ਫਿਰ ਉਸੇ ਬਹਾਨੇ ਨਾਲ ਮੈਂ ਲੋਕਾਂ ਨਾਲ ਵੀ ਮੇਲ ਮੇਰਾ ਮੇਲ ਮਿਲਾਪ ਹੋ ਜਾਂਦਾ ਅਤੇ ਜਿੰਨਾ ਪਿਆਰ ਸਤਿਕਾਰ ਲੋਕ ਪਹਿਲਾਂ ਕਰਦੇ ਸੀ, ਅੱਜ ਵੀ ਉਨਾ ਹੀ ਕਰਦੇ ਨੇ ਅਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਗਿੱਲਾਂ ਵਾਲੇ ਪੁਲ ਤੋਂ ਮੇਰੇ ਵਾਰਡ 'ਚ ਇੱਕ ਸ਼ਰਾਬ ਦਾ ਠੇਕਾ ਖੁੱਲ੍ਹਿਆ, ਉਸਦੇ ਬਿਲਕੁਲ ਓਪੋਜ਼ਿਟ ਇੱਕ ਬੱਚੀ, ਜਿਹੜੇ ਤੁਹਾਨੂੰ ਸਾਰਿਆਂ ਨੂੰ ਯਾਦ ਵੀ ਹੋਊਗੀ, ਦਿਲਰੋਜ਼, ਜਿਹਦੀ ਬਹੁਤ ਦਰਦਨਾਕ ਤਰੀਕੇ ਨਾਲ ਉਸਨੂੰ ਮਾਰਿਆ ਗਿਆ ਸੀ। ਉਸਦੇ ਸਾਹਮਣੇ ਇੱਕ ਠੇਕਾ ਖੁੱਲ੍ਹਿਆ ਸ਼ਰਾਬ ਦਾ ਅਤੇ ਬਿਲਕੁਲ ਠੇਕੇ ਦੀ ਬੈਕ 'ਤੇ ਇੱਕ ਮੰਦਿਰ ਵੀ ਬਣਿਆ ਹੋਇਆ। ਅਤੇ ਜਦੋਂ ਸ਼ਰਾਬ ਦਾ ਠੇਕਾ ਖੁੱਲ੍ਹਿਆ, ਉਹਦੇ ਨਾਲ ਅਹਾਤਾ ਖੁੱਲ੍ਹਿਆ। ਆਪਣੇ ਲੈਟਰ ਪੈਡ 'ਤੇ ਲਿਖ ਕੇ ਕਮਿਸ਼ਨਰ ਨੂੰ, ਮੇਅਰ ਸਾਹਿਬ ਨਾਲ ਗੱਲ ਕਰਕੇ ਮੈਂ ਉਹ ਸ਼ਰਾਬ ਦਾ ਠੇਕਾ ਬੰਦ ਕਰਾਇਆ।